ਮੈਡਮ, ਮੌਸਮ ਨੂੰ ਲੈ ਕੇ ਕੀ ਤਾਜ਼ਾ ਅਪਡੇਟ ਹੈਗਾ ਵਾ? ਆਉਣ ਵਾਲੇ ਸਮੇਂ 'ਚ ਕਿੰਨੀ ਕੁ ਬਾਰਿਸ਼ ਦੀ ਉਮੀਦ ਹੈ?
ਮੌਨਸੂਨ ਨੂੰ ਲੈ ਕੇ ਸਾਡੇ ਕੋਲ ਵੈਸੇ ਹੁਣ ਗੁੱਡ ਨਿਊਜ਼ ਹੈਗੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਪੰਜਾਬ ਦੇ ਵਿੱਚ ਹੋਏਗੀ, ਕਿਉਂਕਿ ਜਿਹੜੀ ਮੌਨਸੂਨ ਦੀ ਪ੍ਰੋਗਰੈਸ ਹੈ ਉਹ ਅੱਛੀ ਹੈਗੀ ਹੈ ਔਰ ਨਾਰਥ ਦੇ ਵਿੱਚ ਸਾਡੇ ਕੋਲ ਸਿਸਟਮ ਵੀ ਡਿਵੈਲਪ ਹੋ ਚੁੱਕਿਆ, ਜਿਹਦੇ ਮੱਦੇਨਜ਼ਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ 31 ਜੁਲਾਈ ਤੱਕ ਲੱਗ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਬਾਰਿਸ਼ ਹੋਏਗੀ। ਮਤਲਬ ਥੋੜਾ ਜਿਹਾ ਮਾਲਵਾ ਬੈਲਟ ਜਿਹੜੀ ਹੈ, ਜਿੱਦਾਂ ਸਾਊਥ ਵੈਸਟਰਨ ਰੀਜਨ ਹੈ, ਉੱਥੇ ਬਾਰਿਸ਼ ਥੋੜੀ ਜਿਹੀ ਘੱਟ ਹੋਣ ਦੀ ਸੰਭਾਵਨਾ ਹੈ, ਪਰ ਉੱਪਰ ਨਾਰਥ ਦੇ ਵਿੱਚ ਜਿਹੜੀ ਅੱਛੀ ਬਾਰਿਸ਼ ਹੋ ਸਕਦੀ ਹੈ, ਕਿਉਂਕਿ ਥੋੜਾ ਉਹਨਾਂ ਨੇ ਯੈਲੋ ਅਲਰਟ ਵੀ ਫੋਰਕਾਸਟ ਕੀਤਾ ਗਿਆ। ਸੋ ਅਗਰ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਕਿ ਹੁਣ ਤੱਕ ਸਾਡੇ ਕੋਲ ਜੁਲਾਈ ਦੀ ਡੈਫਿਸਿਟ ਚੱਲ ਰਹੀ ਸੀ ਬਾਰਿਸ਼, ਪਰ ਅਗਰ ਇਹਨਾਂ ਦਿਨਾਂ ਦੇ ਵਿੱਚ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਕੁਝ ਹੱਦ ਤੱਕ ਜਿਹੜਾ ਉਹ ਡੈਫਿਸਿਟ ਹੈ ਉਹ ਕਵਰ ਹੋ ਜਾਏਗਾ।
ਕਿੰਨੀ ਕੁ ਘੱਟ ਜਿਹੜੀ ਬਾਰਿਸ਼ ਜੁਲਾਈ 'ਚ ਰਹੀ ਹੈ ਤੇ ਕਿੰਨੀ ਕੁ ਚਾਹੀਦੀ ਸੀ ਬਾਰਿਸ਼?
ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 190 ਮਿਲੀਮੀਟਰ ਜਿਹੜੀ ਨਾਰਮਲੀ ਬਾਰਿਸ਼ ਹੁੰਦੀ ਹੈ ਤੇ ਜਿਹੜੀ ਇਹ ਸੀਜ਼ਨ ਦੀ ਹੁੰਦੀ ਹੈ ਜੁਲਾਈ ਤੱਕ, ਔਰ 107, 110 ਤੱਕ ਸਾਡੇ ਕੋਲ ਬਾਰਿਸ਼ ਜਿਹੜੀ ਉਹ ਰਿਕਾਰਡ ਹੋਈ ਹੈ। ਤੇ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 119 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਹੈ ਅਗੇਂਸਟ 220 ਮਿਲੀਮੀਟਰ। ਸੋ ਉੱਥੇ ਵੀ ਸਾਡੇ ਕੋਲ ਡੈਫਿਸਿਟ ਚੱਲ ਰਿਹਾ। ਜੇ ਪੰਜਾਬ ਦੀ ਗੱਲ ਕਰੀਏ ਤਾਂ ਸਾਡੇ ਕੋਲ 43-44% ਡੈਫਿਸਿਟ ਜਿਹੜਾ ਉਹ ਚੱਲ ਰਿਹਾ ਹੈਗਾ। ਸੋ ਕਾਫੀ ਇਸ ਵਾਰੀ ਮਤਲਬ ਬਾਰਿਸ਼ ਜਿਹੜੀ ਹੈ ਉਹ ਘੱਟ ਹੋਈ ਹੈ, ਮੌਨਸੂਨ ਵੀਕ ਰਹੀ ਹੈ। ਪਰ ਜੂਨ ਦੇ ਵਿੱਚ ਬਾਰਿਸ਼ ਅੱਛੀ ਹੋਈ ਹੈ, ਪਰ ਜੁਲਾਈ ਦੇ ਵਿੱਚ ਜਿਹੜਾ ਡੈਫਿਸਿਟ ਹੈ ਉਹ ਕਾਫੀ ਜ਼ਿਆਦਾ ਵਧਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਬਾਰਿਸ਼ ਅੱਛੀ ਹੋ ਰਹੀ ਹੈ ਔਰ ਅਗਸਤ ਦੇ ਵਿੱਚ ਵੀ ਸਾਨੂੰ ਉਮੀਦ ਹੈਗੀ ਹੈ ਕਿ ਬਾਰਿਸ਼ ਠੀਕ ਰਹੇਗੀ, ਮੌਨਸੂਨ ਠੀਕ ਰਹੇਗੀ, ਆਪਣਾ ਜਿਹੜਾ ਮੌਨਸੂਨ ਦੀ ਪ੍ਰੋਗਰੈਸ ਆ ਉਹ ਚੱਲਦੀ ਰਹੇਗੀ। ਸੋ ਉਮੀਦ ਕਰਦੇ ਹੈਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਜੋ ਅਗਸਤ ਦੇ ਵਿੱਚ ਅੱਛੀ ਬਾਰਿਸ਼ ਹੁੰਦੀ ਹੈ ਤਾਂ ਆਪਣਾ ਜਿਹੜਾ ਮੌਨਸੂਨ ਦੀ ਜਿਹੜੀ ਪਾਣੀ ਦੀ ਪੂਰਤੀ ਹੈ ਉਹ ਫਸਲਾਂ ਲਈ ਪੂਰੀ ਹੋ ਜਾਏਗੀ।
ਠੀਕ ਹੈ। ਕੋਈ ਬਰਫ਼ ਹੀ ਨਹੀਂ ਹੈਗੀ ਜੀ ਕਿਤੇ।
ਬੜਾ ਅਲਾਰਮਿੰਗ ਆ ਰਿਹਾ ਅੱਗੋਂ ਅੱਗੋਂ ਟਾਈਮ।
ਇਹ ਕਾਰਨ ਕੀ ਮੰਨ ਸਕਦੇ ਜੀ?
ਬਸ ਕਲਾਈਮੇਟ ਚੇਂਜ ਹੀ ਹੈ ਜੀ, ਹੈ ਨਾ, ਜਿਹੜਾ ਹੁਣ ਆਪਾਂ ਇੰਨਾ ਡਿਸਟਰੋਏ ਕਰ ਰਹੇ ਹਾਂ ਨੇਚਰ ਨੂੰ। ਕਹਿੰਦੇ ਹੌਟੈਸਟ ਕਸ਼ਮੀਰ ਰਿਹਾ ਕੱਲ, ਸਭ ਤੋਂ ਜ਼ਿਆਦਾ ਪਠਾਨਕੋਟ 'ਚ ਹੋਈ ਹੈ।
ਇਸ ਮਹੀਨੇ 'ਚ ਵੈਸੇ ਕਿੰਨੀ ਕੁ ਬਾਰਿਸ਼ ਪੈ ਜਾਂਦੀ ਹੈ ਜੀ ਵੈਸੇ?
ਆਹੀ ਸਮਾਂ।
ਦੱਸ ਸਕਦੇ ਸਭ ਤੋਂ ਘੱਟ ਕਿਹੜੇ ਜ਼ਿਲ੍ਹੇ 'ਚ ਬਾਰਿਸ਼ ਹੋਈ ਹੈ?
ਇੰਡੀਆ ਵੀ ਬਣਿਆ ਪਿਆ।
ਇਸ ਮਹੀਨੇ ਬਾਰਿਸ਼ ਕਹਿੰਦੇ ਬਹੁਤ ਘੱਟ ਪਈ ਹੈ।
ਬਹੁਤ ਘੱਟ ਪਈ ਹੈ, 119 ਪਈ ਹੈ ਤੇ 216।
Subscribe to One India channel and never miss an update.